ਦੀਵਾਲੀ ਦਾ ਤਿਉਹਾਰ ਜਿੱਥੇ ਰੌਸ਼ਨੀ ਤੇ ਖੁਸ਼ੀਆਂ ਦਾ ਤਿਉਹਾਰ ਹੈ ਅਤੇ ਲੋਕ ਆਪਸ ਵਿੱਚ ਭਾਈਚਾਰਕ ਸਾਂਝ ਨਾਲ ਇਹ ਤਿਉਹਾਰ ਮਨਾਉਂਦੇ ਹਨ ਅਤੇ ਇੱਕ ਦੂਜੇ ਨੂੰ ਤੋਹਫੇ ਵੀ ਦਿੰਦੇ ਹਨ, ਉੱਥੇ ਹੀ ਇਸ ਤਿਉਹਾਰ ਵਿੱਚ ਮਿਠਾਈ ਦਾ ਬਹੁਤ ਮਹੱਤਵ ਹੈ, ਜਿਸ ਨੂੰ ਲੋਕ ਇੱਕ ਗਿਫਟ ਜਾਂ ਤੋਹਫੇ ਵਜੋਂ ਆਪਣੇ ਰਿਸ਼ਤੇਦਾਰਾਂ, ਸਗੇ ਸੰਬੰਧੀਆਂ ਨੂੰ ਦਿੰਦੇ ਹਨ। Fastway ਨਿਊਜ਼ ਟੀਮ ਨੇ ਸ਼ਹਿਰ ਵਿੱਚ ਕੁਝ ਖਾਸ ਮਿਠਾਈਆਂ ਦੀਆਂ ਦੁਕਾਨਾਂ ਦਾ ਦੌਰਾ ਕੀਤਾ ਤੇ ਦੇਖਿਆ ਕਿ ਇਸ ਤਿਉਹਾਰ ਦੇ ਮੱਦੇਨਜ਼ਰ ਮਿਠਾਈਆਂ ਖੂਬ ਵਿਕ ਰਹੀਆਂ ਹਨ ਔਰ ਲੋਕ ਆਪਣੇ ਮਨਪਸੰਦ ਦੀਆਂ ਮਿਠਾਈਆਂ ਖੂਬ ਖਰੀਦ ਰਹੇ ਸਨ। ਪਿਛਲੇ ਕਈ ਸਾਲਾਂ ਤੋਂ ਇਹ ਦੇਖਣ ਵਿੱਚ ਆ ਰਿਹਾ ਹੈ ਕਿ ਸ਼ਹਿਰ ਵਿੱਚ ਬਹੁਤ ਸਾਰੇ ਦੁਕਾਨਦਾਰਾਂ ਵੱਲੋਂ ਮਿਲਾਵਟੀ ਅਤੇ ਨਕਲੀ ਮਿਠਾਈਆਂ ਬਣਾ ਕੇ ਵੇਚੀਆਂ ਜਾ ਰਹੀਆਂ ਸਨ, ਜਿਸ ਤੇ ਸਿਹਤ ਵਿਭਾਗ ਵੱਲੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਇਸ ਸੰਬੰਧੀ ਮਿਠਾਈਆਂ ਖਰੀਦ ਰਹੇ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਸਹੀ ਗੱਲ ਹੈ ਕਿ ਕੁਝ ਦੁਕਾਨਦਾਰਾਂ ਵੱਲੋਂ ਇਹ ਕਾਲਾਬਾਜ਼ਾਰੀ ਕੀਤੀ ਜਾਂਦੀ ਹੈ, ਜੋ ਕਿ ਲੋਕਾਂ ਦੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਹੈ। ਸੋ ਦੁਕਾਨਦਾਰਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ, ਜਿਸ ਨਾਲ ਲੋਕਾਂ ਦੀ ਸਿਹਤ ਖਰਾਬ ਹੋਵੇ। ਇਸ ਮੌਕੇ ਦੁਕਾਨਦਾਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਸਾਫ਼ ਸਫਾਈ ਦਾ ਖਾਸ ਧਿਆਨ ਰੱਖ ਕੇ ਹੀ ਸਾਰਾ ਸਾਮਾਨ ਤਿਆਰ ਕੀਤਾ ਜਾਂਦਾ ਹੈ ਅਤੇ ਇਹ ਸਾਰਾ ਸਾਮਾਨ ਬਹੁਤ ਚੰਗੇ ਮਟੀਰੀਅਲ ਨਾਲ ਤਿਆਰ ਕੀਤਾ ਜਾਂਦਾ ਹੈ। ਉਹਨਾਂ ਹੋਰ ਵੀ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਵੀ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰਾ ਸਾਮਾਨ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਕਰਨ ਅਤੇ ਚੰਗੇ ਮਟੀਰੀਅਲ ਦੀ ਵਰਤੋਂ ਕਰਨ, ਤਾਂ ਜੋ ਉਹਨਾਂ ਵੱਲੋਂ ਵੇਚੇ ਗਏ ਸਮਾਨ ਕਾਰਨ ਕਿਸੇ ਦੀ ਸਿਹਤ ਪੱਖੋਂ ਕੋਈ ਵੀ ਨੁਕਸਾਨ ਨਾ ਹੋਵੇ।
ਦੀਵਾਲੀ ਦਾ ਤਿਉਹਾਰ ਜੀ ਇੱਕ ਐਸਾ ਤਿਉਹਾਰ ਹੈ ਜਿਹਦੇ ਵਿੱਚ ਹਿੰਦੁਸਤਾਨ ਦੀ ਏਕਤਾ ਨਜ਼ਰ ਆਉਂਦੀ ਹੈ। ਇਸ ਦੀਵਾਲੀ ਨੂੰ, ਇਸ ਤਿਉਹਾਰ ਨੂੰ ਹਿੰਦੁਸਤਾਨ ਦੇ ਸਾਰੇ ਧਰਮ ਰਲ ਮਿਲ ਕੇ ਮਨਾਉਂਦੇ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਸਿੱਖ ਨੇ, ਮੁਸਲਮਾਨ ਨੇ, ਹਰ ਕਿਸੇ ਦਾ ਇਹਦੇ ਨਾਲ ਕੋਈ ਨਾ ਕੋਈ ਇੱਕ ਜੁੜਾਵ ਹੈਗਾ। ਔਰ ਸਭ ਤੋਂ ਵੱਡੀ ਗੱਲ, ਅਸੀਂ ਅੰਮ੍ਰਿਤਸਰ ਦੇ ਵਿੱਚ ਬੈਠੇ ਹਾਂ। ਅੰਮ੍ਰਿਤਸਰ ਦੀ ਦੀਵਾਲੀ ਜਿਹੜੀ ਆ, ਵਰਲਡ ਮਸ਼ਹੂਰ ਆ। ਦਰਬਾਰ ਸਾਹਿਬ ਦੀ ਆਤਿਸ਼ਬਾਜ਼ੀ ਵੇਖਣ ਲਈ ਦੁਨੀਆ ਦੇ ਕੋਨੇ ਤੋਂ ਲੋਕ ਆਉਂਦੇ ਨੇ। ਇੱਕ ਕਹਾਵਤ ਆ ਵੀ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਮੈਂ ਲੋਕਾਂ ਨੂੰ ਇਸ ਦੀਵਾਲੀ ਦੇ ਮੌਕੇ ਤੇ ਇੱਕੋ ਸੰਦੇਸ਼ ਦੇਣਾ ਚਾਹਾਂਗਾ ਵੀ ਚੰਗਾ ਖਾਓ ਤੇ ਸਿਹਤਮੰਦ ਰਹੋ, ਕਿਉਂਕਿ ਇਸ ਮੌਕੇ ਤੇ ਬਹੁਤ ਸੇ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਵੀ ਮਿਠਾਈਆਂ ਦੇ ਵਿੱਚ ਮਿਲਾਵਟ ਕਰਦੇ ਨੇ, ਜਿਹਦੇ ਨਾਲ ਲੋਕਾਂ ਦੀ ਸਿਹਤ ਦਾ ਖਿਲਵਾੜ ਹੁੰਦਾ। ਪਰ ਮੈਂ ਲੋਕਾਂ ਨੂੰ ਇੱਕ ਸੰਦੇਸ਼ ਦੇਵਾਂਗਾ ਵੀ ਚੰਗਾ ਖਾਓ ਤੇ ਚੰਗਾ ਦਿਓ ਲੋਕਾਂ ਨੂੰ, ਤਾਂ ਕਿ ਉਹਨਾਂ ਦੀ ਸਿਹਤ ਬਣੀ ਰਹੇ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ।
ਦੀਵਾਲੀ ਦਾ ਤਿਉਹਾਰ ਜੀ ਬਹੁਤ ਵਧੀਆ ਤਿਉਹਾਰ ਹੈ, ਇੱਕ ਸਾਰੇ ਧਰਮਾਂ ਦਾ ਸਾਂਝਾ ਤਿਉਹਾਰ ਇਹ ਮਨਾਇਆ ਜਾਂਦਾ ਲੋਕਾਂ ਵੱਲੋਂ, ਤੇ ਲੋਕਾਂ ਵੱਲੋਂ ਜਿਹੜਾ ਹੈ ਪਿਆਰ ਭਾਵਨਾ ਦੇ ਨਾਲ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ ਹੈ। ਫਿਰ ਅੰਮ੍ਰਿਤਸਰ ਦੀ ਦੀਵਾਲੀ ਦਾ ਤਾਂ ਕਿਆ ਖੂਬ ਨਜ਼ਾਰਾ ਹੈ। ਇੱਕ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ 'ਚ ਦੀਵਾਲੀ ਜਿਹੜੀ ਆ, ਆਤਿਸ਼ਬਾਜ਼ੀ ਉਹ ਵੇਖਣ ਵਾਲੀ ਹੁੰਦੀ ਹੈ। ਫਿਰ ਜਿਵੇਂ ਕਿ ਆਪ ਸਾਰੇ ਜਾਣਦੇ ਹੀ ਹੋ, ਇਹ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ ਬਹੁਤ ਵਧੀਆ ਤਰੀਕੇ ਨਾਲ ਮਨਾਈ ਜਾਂਦੀ ਆ। ਤੇ ਲੋਕਾਂ ਨੂੰ ਸੰਦੇਸ਼ ਵੀ ਇਹ ਦੇਣਾ ਚਾਹੁੰਦੇ ਆ ਕਿ ਦੀਵਾਲੀ ਜਿਹੜੀ ਆ ਪ੍ਰਦੂਸ਼ਣ ਰਹਿਤ ਮਨਾਉਣੀ ਚਾਹੀਦੀ ਹੈ।
ਤਾਂ ਜੋ ਜਿਹੜਾ ਸਾਨੂੰ ਪੋਲੂਸ਼ਨ ਦੇ ਨਾਲ ਜਿਹੜੀ ਸਮੱਸਿਆ ਪੈਦਾ ਹੋ ਰਹੀਆਂ ਨੇ, ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਉਹ ਨਾ ਹੋਣ। ਅਤੇ ਦੂਸਰੀ ਗੱਲ ਇਹ ਆ ਵੀ ਜਿਵੇਂ ਆਪਾਂ ਹੁਣ ਇੱਥੇ ਸਮਾਨ ਖਰੀਦਣ ਲਈ ਆਏ ਹਾਂ ਭਾਟੀਆ ਸਾਹਿਬ ਦੀ ਦੁਕਾਨ 'ਤੇ, ਅਤੇ ਇਹਨਾਂ ਦਾ ਸਮਾਨ ਜਿਹੜਾ ਬਹੁਤ ਵਧੀਆ ਹੁੰਦਾ। ਅਤੇ ਲੋਕਾਂ ਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਚੰਗੀਆਂ ਦੁਕਾਨਾਂ ਤੋਂ ਚੰਗਾ ਸਮਾਨ ਖਰੀਦੋ। ਅਤੇ ਸਾਫ਼ ਸਫਾਈ ਦਾ ਇੱਥੇ ਵੀ ਬਹੁਤ ਧਿਆਨ ਰੱਖਦੇ ਨੇ, ਜਿਵੇਂ ਕਿ ਹੁਣ ਵੀ ਬਹੁਤ ਸਫਾਈ ਨਾਲ ਸਮਾਨ ਜਿਹੜਾ ਉਹ ਦਿੱਤਾ ਜਾ ਰਿਹਾ ਲੋਕਾਂ ਨੂੰ। ਅਤੇ ਇਹੋ ਹੀ ਅਪੀਲ ਹੈ ਲੋਕਾਂ ਨੂੰ ਵੀ ਚੰਗੀਆਂ ਦੁਕਾਨਾਂ 'ਤੇ ਜਾਓ ਜਿੱਥੇ ਸਾਫ਼ ਸਫਾਈ ਹੋਵੇ, ਚੰਗਾ ਸਮਾਨ ਖਰੀਦੋ। ਅਤੇ ਦੁਕਾਨਦਾਰਾਂ ਨੂੰ ਵੀ ਇਹੋ ਹੀ ਅਪੀਲ ਹੈ ਵੀ ਵਧੀਆ ਸਮਾਨ ਬਣਾਓ ਅਤੇ ਤਿਉਹਾਰ ਜਿਹੜਾ ਵਧੀਆ ਤਰੀਕੇ ਨਾਲ ਮਨਾਇਆ ਜਾਵੇ, ਤਾਂ ਜੋ ਅਸੀਂ ਬਿਮਾਰੀਆਂ ਤੋਂ ਜਿਹੜੇ ਉਹ ਬਚ ਸਕੀਏ। ਬਸ ਇਹੀ ਹੈ ਵੀ ਜਿਹੜਾ ਤਿਉਹਾਰ ਜਿਹੜਾ ਉਹ ਪ੍ਰੇਮ ਦੇ ਸਤਿਕਾਰ ਦੇ ਨਾਲ ਮਨਾਇਆ ਜਾਵੇ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਮਬਾਗ ਭਾਟੀਆ ਸਵੀਟ ਵੱਲੋਂ ਗੁਰਪ੍ਰੀਤ ਸਿੰਘ ਭਾਟੀਆ ਦੀਵਾਲੀ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਨੇ ਅਸੀਂ ਪਿਛਲੀ ਵਾਰ ਤਰ੍ਹਾਂ ਫਿਰ ਨਵੇਂ ਤਰੀਕੇ ਨਾਲ ਆਪਾਂ ਅਪਡੇਟ ਕਰਦੇ ਹਾਂ, ਹਰ ਹਰ ਵਾਰੀ ਅਪਡੇਟ ਕਰਦੇ ਹਾਂ, ਨਿਊ ਤੋਂ ਨਿਊ ਆਈਟਮ ਲੈ ਕੇ ਆਈ ਦੀ ਹੈ। ਹੁਣ ਇਸ ਵਾਰ ਅਸੀਂ ਕਾਜੂ ਕਤਲੀ ਆਪਾਂ ਨਵੀਂ ਆਈਟਮ ਲੈ ਕੇ ਆਏ ਹਾਂ ਅਸੀਂ ਆਪਣੀ ਦੁਕਾਨ 'ਤੇ, ਅਤੇ ਹੋਰ ਚਨਾ ਬਰਫੀ, ਚਨਾ ਲੱਡੂ ਆਪਾਂ ਨਿਊ ਆਈਟਮ ਲਾਂਚ ਕੀਤੀ ਹੈ। ਨਹੀਂ, ਅਸੀਂ ਸਰ ਬਿਲਕੁਲ ਹਾਈਜੀਨਿਕ ਤਰੀਕੇ ਨਾਲ ਤਿਆਰ ਕਰਦੇ ਹਾਂ, ਬੰਦਿਆਂ ਨੂੰ ਵੀ ਕਹੀਦਾ। ਸਾਡੇ ਪਹਿਲੀ ਗੱਲ ਤਾਂ ਸਾਡੇ ਕੋਲ ਮਸ਼ੀਨਾਂ ਦਾ ਕੰਮ ਹੁੰਦਾ, ਰਸਗੁੱਲੇ ਵਗੈਰਾ ਸਭ ਮਸ਼ੀਨਾਂ ਨਾਲ ਕੰਮ ਹੋ ਰਿਹਾ। ਮਿਕਸਿੰਗ ਵਾਸਤੇ ਮਸ਼ੀਨ ਹੈ ਸਾਡੇ ਕੋਲ। ਸਾਫ਼ ਸੁਥਰੇ ਤਰੀਕੇ ਨਾਲ ਅਸੀਂ ਕਰਦੇ ਹਾਂ ਸਾਰੇ, ਕੋਈ ਇਹੋ ਜਿਹੀ ਗੱਲ ਕੋਈ ਨਹੀਂ। ਤਿਉਹਾਰ ਚੰਗੇ ਤਰੀਕੇ ਨਾਲ ਮਨਾਓ, ਆਪਣੀ ਸਿਹਤ ਦਾ ਧਿਆਨ ਰੱਖੋ ਔਰ ਪੋਲੂਸ਼ਨ ਫਰੀ ਦੀਵਾਲੀ ਮਨਾਓ। ਚਾਹੀਦਾ ਸਾਰਿਆਂ ਨੂੰ ਸਾਫ਼ ਸਫਾਈ ਨਾਲ ਆਪਾਂ ਕੰਮ ਕਰੀਏ। ਥੋੜ੍ਹਾ ਵੇਚੋ ਸੌਦਾ, ਟੋਰ ਨਾਲ ਵੇਚੋ, ਬਲਕਿ ਸਾਫ਼ ਸਫਾਈ ਨਾਲ ਵੇਚੋ। ਗੰਦ ਪਾਉਣ ਦੀ ਲੋੜ ਕੋਈ ਨਹੀਂ ਗੀ, ਵਧੀਆ ਤਰੀਕੇ ਨਾਲ ਵੇਚੋ। ਹਾਂ, ਲੋਕਾਂ ਦੀ ਸਿਹਤ ਦਾ ਧਿਆਨ ਰੱਖੋ। ਸਾਰਿਆਂ ਨੂੰ ਫਿਰ ਇੱਕ ਵਾਰ ਹੈਪੀ ਦੀਵਾਲੀ।
ਦੀਵਾਲੀ ਦਾ ਤਿਉਹਾਰ ਜਿੱਥੇ ਰੋਸ਼ਨੀਆਂ ਅਤੇ ਖੁਸ਼ੀਆਂ ਭਰਿਆ ਤਿਉਹਾਰ ਹੈ, ਉੱਥੇ ਹੀ ਲੋਕ ਇਸ ਤਿਉਹਾਰ ਤੇ ਖਾਸ ਕਰ ਮਿਠਾਈਆਂ ਦਾ ਖਰੀਦਦਾਰੀ ਜ਼ਰੂਰ ਕਰਦੇ ਨੇ, ਕਿਉਂਕਿ ਪੂਜਾ ਦੇ ਵਿੱਚ ਔਰ ਆਪਣੇ ਸਗੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਯਾਰਾਂ ਦੋਸਤਾਂ ਮਿੱਤਰਾਂ ਨੂੰ ਦੀਵਾਲੀ ਦਾ ਜਿਹੜਾ ਗਿਫਟ ਇੱਕ ਮਿਠਾਈ ਦੇ ਵੀ ਖਾਸ ਤੌਰ ਤੇ ਦਿੱਤੀ ਜਾਂਦੀ ਹੈ। ਔਰ Fastway ਨਿਊਜ਼ ਟੀਮ ਨੇ ਬਾਜ਼ਾਰਾਂ ਦਾ ਦੌਰਾ ਕੀਤਾ ਅਤੇ ਦੇਖਿਆ ਕਿ ਬੜੀਆਂ ਅੱਛੀਆਂ ਔਰ ਬੜੀਆਂ ਸਾਫ਼ ਸੁਥਰੀਆਂ ਮਿਠਾਈਆਂ ਵਿਕ ਰਹੀਆਂ ਨੇ ਔਰ ਸੰਦੇਸ਼ ਵੀ ਲੋਕਾਂ ਨੇ ਮੈਸੇਜ ਵੀ ਇਹੋ ਦਿੱਤਾ ਹੈ ਕਿ ਸਾਫ਼ ਸੁਥਰਾ ਸੌਦਾ ਖਰੀਦੋ, ਸਾਫ਼ ਸੁਥਰੇ ਤਰੀਕੇ ਨਾਲ ਖਰੀਦੋ, ਥੋੜ੍ਹਾ ਖਾਓ ਲੇਕਿਨ ਘੱਟ ਖਾਓ, ਆਪਣੀ ਸਿਹਤ ਦਾ ਧਿਆਨ ਰੱਖੋ। ਔਰ ਦੁਕਾਨਦਾਰਾਂ ਨੂੰ ਵੀ ਚਾਹੀਦਾ ਕਿ ਉਹ ਮਿਲਾਵਟ ਵਾਲੇ ਸਮਾਨ ਤੋਂ ਦੂਰ ਰਹਿਣ, ਨਾ ਉਹ ਤਿਆਰ ਕਰਨ ਤੇ ਨਾ ਉਹ ਵੇਚਣ, ਕਿਉਂਕਿ ਲੋਕਾਂ ਦੀ ਸਿਹਤ ਦਾ ਵੀ ਸਵਾਲ ਹੈ। ਇਸ ਲਈ ਤਿਉਹਾਰ ਮਨਾਓ ਸਾਫ਼ ਸੁਥਰੇ ਤਰੀਕੇ ਨਾਲ ਔਰ ਸਾਫ਼ ਸੁਥਰੇ ਮਾਹੌਲ ਦੇ ਵਿੱਚ। ਨਾ ਕਿਸੇ ਨੂੰ ਕੋਈ ਗੰਦਾ ਸਮਾਨ ਖਵਾਓ ਤੇ ਨਾ ਗੰਦਾ ਸਮਾਨ ਵੇਚੋ। Fastway ਨਿਊਜ਼ ਦੀ ਵੱਲੋਂ ਵੀ ਸਾਰਿਆਂ ਨੂੰ ਇਹੋ ਹੀ ਮੈਸੇਜ ਹੈ ਕਿ ਇਹ ਤਿਉਹਾਰ ਮਨਾਓ ਸਾਰੇ ਸਾਫ਼ ਸੁਥਰੇ ਤਰੀਕੇ ਨਾਲ ਔਰ ਖੁਸ਼ੀਆਂ ਇੱਕ ਦੂਜੇ ਨਾਲ ਸਾਂਝੀਆਂ ਕਰੋ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।